ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਹੁਣ ਅਸੀਂ ਗੱਡੀ ਵਿੱਚ ਬੈਠੇ ਹੋਏ ਆਂ ਕਾਰ ਵਿੱਚ ਬੈਠੇ ਹੋਏ ਆਂ ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਆਂ ਜਾਂ ਨਹੀਂ ਕਰ ਸਕਦੇ ਹੁਣ ਤੁਸੀਂ ਦੱਸੋ ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਆਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਇਹ ਕਿਤਰੇ ਐਰੋਪਲੇਨ ਵਿੱਚ ਬੈਠੇ ਆਂ ਇਸ ਤਰ੍ਹਾਂ ਪਾਠ करिए ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਾਏ ਹੋਣੇ ਕੱਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਹਿਣਾ ਕਰ ਸਕਦੇ ਹਾਂ ਕਰ ਸਕਦੇ ਹੋ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਕਰ ਸਕਦੇ ਹੋ ਕੀ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾਂ ਚੋਂ ਕੱਢਿਆ ਹੋਇਆ ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ ਨਹੀਂ ਚੌਕੜਾ ਮਾਰ ਕੇ ਹੀ ਪਾਠ ਕਰਨਾ ਖੜੇ ਹੋ ਕੇ ਹੀ ਅਰਦਾਸ ਕਰਨੀ ਹੈ ਇੱਕ ਬੰਦਾ ਲੰਮਾ ਪਿਆਏ ਬਿਮਾਰ ਹੈ ਕਮਰ ਵਿੱਚ ਦਰਦ ਹੈ ਕਹਿੰਦੇ ਨੇ ਨਹੀਂ ਪਾਠ ਕਰਨਾ ਹੈ ਤਾਂ ਚੌਕੜਾ ਮਾਰ ਕੇ ਨਹੀਂ ਤਾਂ ਸਤਾ ਹੀ ਰਹੇ ਅੱਧੋ ਵੀ ਲੰਮੇ ਪਹਿਕੇ ਵੀ ਤੂੰ ਪਾਠ ਕਰ ਸਕਦਾ ਹੈ ਲੰਮੇ ਪੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ